ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਝੰਡਾ ਸਿੰਘ ਤੇ ਅੱਜ ਤਰੀਕ ਹੈਗੀ ਹੈ ਜੀ ਉੱਨੀ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੁ ਸਵੇਰ ਦੇ ਨੌ ਕੁ ਵਜੇ ਦਾ ਜੀ। ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਹਾਂਜੀ,
ਦੋਵੇਂ ਪਸ਼ੂ ਸੱਜਰ ਆ ਜੀ ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਵੀਰ ਜੀ।
ਤੇ ਕਿੰਨੇ ਦੋ ਪਸ਼ੂ ਵਿਕਾਊ ਵੀਰ ਜੀ?
ਹਾਂਜੀ ਵੀਰ ਜੀ, ਇੱਕ ਪਹਿਲਣ ਵੱਛੀ ਆ ਤੇ ਦੂਜੇ ਸੂਏ ਇੱਕ ਝੋਟੀ ਤਾਜੀ ਸੂਈ ਆ ਬੂਰੀ ਨੀਲੀ ਰਾਵੀ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਚਲੋ ਜੀ ਆਪਾਂ ਬੂਰੀ ਤੋਂ ਕਰੀਏ ਸ਼ੁਰੂ।
ਹਾਂਜੀ ਵੀਰ ਜੀ, ਇਹ ਤਾਜੀ ਸੂਈ ਆ।
ਅੱਛਾ ਜੀ, ਤਾਜੀ ਸੂਈ।
ਹਾਂਜੀ ਵੀਰ ਜੀ, ਅੱਜ ਇਹਨੂੰ ਪੰਜਵਾਂ ਕੁ ਦਿਨ ਆ, ਮਗਰ ਮੇਲ ਕਾਫ ਇਹਦੇ ਕਟਾ।
ਕਿੰਨੇ ਦਿਨ ਹੋ ਗਏ ਵੀਰ ਜੀ? ਅੱਛਾ ਜੀ, ਮਗਰ ਕੱਟਾ ਆ ਗਿਆ ਹਨਾ।
ਹਾਂਜੀ ਹਾਂਜੀ
ਲਿਆਓ ਜੀ ਮਾੜਾ ਜਿਹਾ ਕਰਾਓ ਖੋਲ ਕੇ ਚੈੱਕ। ਕਿੰਨਵਾਂ ਸੂਆ ਸੂਈ ਵੀਰ ਜੀ?
ਵੀਰ ਜੀ, ਦੂਜਾ ਸੂਆ ਸੂਈ ਆ।
ਲਓ ਜੀ, ਲਾਲ ਅੱਖਾਂ ਵਾਲੀ ਹੈ, ਛਾਈਆਂ ਵਾਲੀ ਪੂਰੀ
ਹਾਂਜੀ ਹਾਂਜੀ ਹਾਂਜੀ, ਤਲਾਂ ਵਾਲੀ
ਤਿਲਾਂ ਵਾਲੀ ਬਿਲਕੁਲ ਜੀ। ਤੇ ਕਿੰਨਾ?
ਵੀਰ ਜੀ ਦੁੱਧ ਹੁਣ ਇਸ ਟਾਈਮ ਇਹ ਤੋਂ ਸਾਢੇ ਨੌ ਦਸ ਕਿਲੋ ਦੁੱਧ ਤਿਆਰ ਆ।
ਸਾਢੇ ਨੌ ਦਸ ਕਿਲੋ।
ਹਾਂਜੀ
ਠੀਕ ਹੈ ਜੀ।
ਵੀਰ ਜੀ, ਚਵਾ ਚੂ ਦੀ ਕਰਮ ਵਾਲੀ ਐ ਪੂਰੀ ਓਕੇ ਦੀ ਰਿਪੋਰਟ ਮੈਂ ਨਾ ਓਕੇ।
ਥਣ ਥੁਣ ਕਿਵੇਂ ਆ? ਓਕੇ ਪੂਰੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਾਂ ਧਾਰਾਂ ਮਰਾ ਦੇਣੀ ਵਿੱਚ ਇੱਕ ਵਾਰੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਕਿਵੇਂ ਸੀਲ ਸਲੱਗ ਵੀਰੇ?
ਮੈਂ ਨਾ ਵੀਰ ਜੀ ਐ ਪੂਰੀ ਠੰਡੀ ਸੀਲ ਸਲੱਗ।
ਠੀਕ ਹੈ ਜੀ। ਇਹਨਾਂ ਦੀ ਡਿਮਾਂਡ ਬੜੀ ਵੀਰ ਜੀ ਬੂਰੀਆਂ ਦੀ ਤੇ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਬੂਰੀ ਲੱਭਦੀ ਬੜੀ ਘੱਟ ਆ।
ਤੇ ਅਸਲ ਦੇ ਵਿੱਚ ਹੈਗੀ ਇਹ ਵੀ ਇੱਕ ਗੱਲ ਹੈਗੀ, ਮਗਰ ਹੈਗੇ ਬੂਰਾ ਬੱਚਾ ਹਨਾ, ਬਿਲਕੁਲ ਰਿਜ਼ਲਟ ਪੂਰਾ ਓਕੇ ਹਨਾ।
ਹਾਂਜੀ ਵੀਰ ਜੀ, ਬੂਰਾ ਕੱਟਾ ਵੇਖੋ। ਹਾਂਜੀ ਹਾਂਜੀ,
ਲਈ ਠੀਕ ਹੈ ਜੀ। ਲਓ ਜੀ, ਵੀਰ ਕਹਿੰਦਾ ਧਾਰਾ ਮਾਰ ਕੇ ਵਿਖਾਉਣੀ ਆ ਤੇ ਛੱਡਤਾ ਕੱਟਾ ਵੀਰ ਨੇ।
ਲਾ ਲਈਏ।
ਲਓ ਜੀ,
ਲੈ ਇੱਕ ਮਿੰਟ। ਆ ਵੀ ਜੀ ਅਗਲਾ ਥਾਂ ਦੀਆਂ ਧਾਰਾਂ।
ਅਗਲੇ ਥਣਾਂ ਦੀਆਂ ਧਾਰਾਂ ਹਨਾ ਜੀ,
ਹਾਂਜੀ, ਆ ਆਈਆਂ ਮਗਰ ਲਿਆ ਜੀ, ਚਵਾ ਐ ਪੂਰਾ ਪੋਲਾ ਹੋਊਗਾ।
ਬਿਲਕੁਲ ਪੋਲਾ ਬਿਲਕੁਲ ਜੀ, ਪਤਾ ਲੱਗਣ ਹੀ ਦਿਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜਾਣ ਕੇ।
ਹਾਂਜੀ ਵੀਰ ਜੀ, ਦੋ ਡੰਗ ਤਸੱਲੀ ਕਰੇ, ਦੋ ਦੇ ਵੀ ਤਿੰਨ ਕਰੇ, ਆਪਾਂ ਨੂੰ ਉਹਦੀ ਕੋਈ ਚੱਕਰ ਨਹੀਂ ਹੈ।
ਬਿਲਕੁਲ ਬਿਲਕੁਲ ਹਾਂਜੀ।
ਹਾਂਜੀ,
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਮੁੱਲ ਦੇ ਵੀਰ ਜੀ ਜਿਹੋ ਜੀ ਝੋਟੀ ਭਾਵੇਂ ਇੱਕ ਦਸ ਵੀ ਕਰੀਏ, ਪਰ ਵੀਰ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਮਤਲਬ ਮੁੱਲ ਕਰਦੇ ਇਹਦਾ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ, ਮਤਲਬ ਯੈਸ ਨੋ ਪੱਕੀ,
ਹਾਂਜੀ ਹਾਂਜੀ, ਤੇ ਵੀਰ ਜੀ ਬਾਕੀ ਭੈਣ ਭਰਾਵਾਂ ਦਾ ਮਾਣ ਤਾਣ ਕਰਕੇ ਪੂਰੇ ਲੱਖ ਦੀ ਝੋਟੀ ਦੇ ਦਾਂਗੇ।
ਪੂਰੇ ਲੱਖ ਦੀ।
ਹਾਂਜੀ
ਠੀਕ ਹੈ ਜੀ, ਠੀਕ ਠੀਕ। ਲਓ ਜੀ, ਕਰੋ ਜੀ ਚੈੱਕ।
ਹਾਂਜੀ ਵੀ ਕੀ
ਬਾਕੀ ਕਿਸੇ ਗੱਲੋਂ ਵੀ ਕੋਈ ਕਾਣੋ ਨਹੀਂ ਆ, ਪ੍ਰੋਪਰ ਨੀਲੀ ਬੂਰੀ ਜਿਹਨੂੰ ਕਹਿੰਦੇ।
ਮੈਂ ਨਾ ਵੀਰ ਜੀ ਕੋਈ ਕੰਮ ਨਹੀਂ, ਮੈਂ ਨਾ ਐ ਪੂਰੀ ਮੈਂ ਨਾ ਵਧੀਆ ਝੋਟੀ ਆ।
ਬਿਲਕੁਲ ਬਿਲਕੁਲ, ਥਣਾਂ ਤੇ ਵੀ ਨਿਸ਼ਾਨੀਆਂ। ਠੀਕ ਹੈ ਜੀ।
ਹਾਂਜੀ
ਤੇ ਅਗਲੇ ਪੈਰਾਂ ਵੀ ਧੋਤੇ ਹਨਾ, ਬੱਗਾ ਮੂੰਹ।
ਹਾਂਜੀ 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 ਹਾਂ ਵੀਰ ਜੀ।
ਠੀਕ ਹੈ ਜੀ। ਤੇ ਰੇਟ ਹੈਗਾ ਜੀ ਪੂਰਾ ਲੱਖ ਹੈ ਜੀ।
ਹਾਂਜੀ ਹਾਂਜੀ ਬਾਕੀ ਵੀਰ ਜੀ ਕੋਈ ਨਹੀਂ, ਕੋਈ ਵੀਰ ਭੈਣ ਭਰਾ ਆਊਗਾ, ਕੋਈ ਨਹੀਂ ਵੀਰ ਜੀ, ਥੋੜਾ ਬੜਾ ਮਾਨਤਨ ਕਰ ਦਾਂਗੇ, ਬਾਹਲਾ ਫਰਕ ਨਹੀਂ ਪੈਣਾ।
ਠੀਕ ਹੈ ਜੀ। ਹਾਂਜੀ,
ਹਾਂਜੀ, ਕੋਈ ਹਜ਼ਾਰ ਪੰਜ ਸੌ ਦਾ ਉਧਰ ਉਧਰ ਹੀ ਹੋਊਗਾ ਤੇ ਕਰ ਦਾਂਗੇ ਵਾਧਾ ਘਾਟਾ।
ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਸੂਈ, ਦੋਂਦੀ ਵੱਛੀ ਜੇ, ਪੂਰੀ ਠੰਡੀ ਸੀਲ ਆ ਵੀਰ ਜੀ।
ਤੇ ਵੈੜ ਦੀ ਦਿਓ ਵੀਰ ਜੀ ਜਾਣਕਾਰੀ। ਪਹਿਲਾ ਸੂਆ ਸੂਈ। ਠੀਕ ਹੈ ਜੀ।
ਰਾਤੀ ਸੂਈ ਆ, ਸਵੇਰੇ ਤੜਕੇ ਜਿਹਨੇ ਜੇਰ ਪਾਈ ਤੇ ਆਪਾਂ ਦੂਜਾ ਮਰਾ ਫਿਰ ਸਵੇਰੇ ਤੜਕੇ ਜੇ ਮੰਨ ਲਓ ਵੀ ਤਿੰਨ ਕਿਲੋ ਕੱਢੀ ਆ।
ਅੱਛਾ, ਤਿੰਨ ਕਿਲੋ।
ਹਾਂਜੀ, ਬੱਚਾ ਜਾ ਕੇ ਤਿੰਨ ਕਿਲੋ ਚੋਲਿਆ ਸੀ, ਮਗਰ ਵੱਛੀ ਆ ਗਈ ਵੀਰ ਜੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਮਗਰ ਵੱਛੀ ਹੈਗੀ।
ਹਾਂਜੀ,
ਠੀਕ ਹੈ ਜੀ। ਕਿਵੇਂ ਠੰਡੀ ਸੀਲ ਵੀਰ?
ਮੈਂ ਨਾ ਵੀਰ ਜੀ ਐ ਪੂਰੀ ਓਕੇ।
ਲਓ ਜੀ, ਕਰੋ ਜੀ ਚੈੱਕ। ਪਹਿਲਾ ਸੂਆ ਵੱਛੀ ਹੈ ਨਾ,
ਹਾਂਜੀ
ਬੱਚੇ ਦਾ ਕਰਦੇ ਹੈ ਨਾ।
ਹਾਂਜੀ ਵੀਰ ਜੀ, ਬੱਚੇ ਦਾ ਕਰਕੇ ਨਾ, ਬੱਚੇ ਜ਼ਿਆਦਾ ਕਰਦੀ ਬੱਚੇ ਦਾ, ਤਾਂ ਕਰਕੇ ਭਾਈ ਦੀ ਥੋੜਾ ਜਿਹਾ।
ਬਿਲਕੁਲ ਬਿਲਕੁਲ।
ਹਾਂਜੀ
ਠੀਕ ਹੈ ਜੀ। ਤੇ ਕਿੰਨੇ ਦੁੱਧ ਦੀ ਆਸ ਵੀਰ ਜੀ?
ਵੀਰ ਜੀ, ਦੁੱਧ ਤੇ ਮੇਰੇ ਹਿਸਾਬ ਨਾਲ ਤੇ ਕੋਈ ਦਸ ਗਿਆਰਾਂ ਕਿਲੋ ਦੇ ਰਮਾਨ ਨਾਲ ਦੇਈ ਜਾਊਗੀ, ਬਾਕੀ ਗਾੜੀ ਭੈਣ ਭਰਾਵਾਂ ਦੀ ਸੇਵਾ ਤੇ ਡਿਪੈਂਡ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ, ਉਹ ਤੇ ਗੱਲ ਹੈਗੀ ਹੈ ਜੀ। ਧਾਰਾਂ ਮਰਾਉਣੀਆਂ ਜੀ।
ਆਪਾਂ ਤੇ ਹਾਂਜੀ ਧਾਰਾਂ ਬਣਾਉਣੀਆਂ ਇੱਕ ਵਾਰੀ, ਆਪਾਂ ਤੇ ਮੌਜੂਦਾ ਦੱਸਣਾ ਵੀਰ ਜੀ, ਇਹਨਾਂ ਤੁਹਾਨੂੰ ਪਤਾ ਜੀ ਨਾ ਬੌਲੇ ਚ।
ਬਿਲਕੁਲ ਬਿਲਕੁਲ ਜੀ।
ਬਾਕੀ ਵੀਰ ਜੀ ਆਪਣੇ ਤੋਂ ਹੋਊਗੀ ਤੇ ਆਪਾਂ ਤੇ ਬਾਰਾਂ ਵੀ ਚੋਲਾਂਗੇ, ਬਾਕੀ ਵੀਰ ਜੀ ਆਪੋ ਆਪਣੀ ਸੇਵਾ ਹੈ।
ਹਾਂਜੀ ਹਾਂਜੀ, ਸੇਵਾ ਹੁੰਦੀ। ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀਰ ਜੀ ਕਿਵੇਂ?
ਮੈਂ ਵੀਰ ਜੀ ਐ ਪੂਰੀ ਹੱਥੀ ਚਵਾਈ ਵਾਲੇ, ਕੋਈ ਮਤਲਬ ਵੀ ਹੱਥ ਚੋਂ ਨਾ ਛੁੱਟੂਗਾ। ਮੈਂ ਨਾ ਕੱਲੇ ਅਗਲੇ ਦਾ ਅਗਲਾ ਵਧੀਆ ਚੋਇਆ ਜਾਊਗਾ, ਮਗਰਲੇ ਦਾ ਮਗਰਲਾ ਵਧੀਆ ਚੋਇਆ ਜਾਊਗਾ।
ਠੀਕ ਹੈ ਜੀ। ਪੂਰਾ ਮੁੱਠੀ ਥਾਣਾ। ਠੀਕ ਹੈ ਜੀ, ਠੀਕ।
ਹਾਂਜੀ, ਮੱਛੀ ਬੰਦ ਹੀ ਮਾੜੀ ਜਿਹੀ। ਹਾਂ
ਬੰਦ ਦਿਓ, ਬੰਦ ਜੀ। ਲਓ ਜੀ, ਕਰੋ ਜੀ ਚੈੱਕ।
ਵੀਰ ਜੀ, ਥਣਾਂ 'ਚ ਵੀ ਕੋਈ ਫੋੜ ਛਾਂਗ ਨਹੀਂ ਹੈਗੀ, ਮੰਨ ਲਓ ਪੂਰੇ ਨਿੱਗਰ ਥਣ ਬਣਾ ਆ। ਆ ਵੀਰ ਜੀ, ਬਹਿਣੀ ਵਾਲੀ ਅਗਲੇ ਦੀ ਆ ਗਈ ਮਗਰਲੇ ਦੀ। ਬਾਕੀ ਵਿਚਾਰੇ
ਐ ਪੋਲੀ ਹੈ ਨਾ ਜੀ ਚਵਾਈ।
ਮੈਂ ਨਾ ਵੀਰ ਜੀ ਐ ਸਵਾਦ ਉਹਦਾ ਚੋਣ ਹੋਵੇ, ਅਗਲੇ ਨਾਲ ਅਗਲਾ ਵਧੀਆ ਚੋਇਆ ਜਾਂਦਾ, ਮਗਰਲੇ ਨਾਲ ਮਗਰਲਾ ਵਧੀਆ ਚੋਇਆ ਜਾਂਦਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਭਾਵੇਂ ਜੇ ਤੁਹਾਨੂੰ ਤੁਸੀਂ ਤੇਜ਼ ਤੁੱਕੀ ਚੋਣੀ ਆਵੇ, ਤੇਜ਼ ਤੁੱਕੀ ਵਧੀਆ ਚੋਈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੋਈ ਹੱਥ ਥਣ ਹੱਥ ਚੋਂ ਨਹੀਂ ਛੁੱਟਦਾ ਤੇ ਕੋਈ ਡਰਦੀ ਨਹੀਂ, ਕੋਈ ਧਮਕਦੀ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਆ ਵੀ ਬਾਕੀ ਪੂਰੀ ਆਵੇ ਠੰਡੀ ਸੀਲ, ਜਿੱਦਾਂ ਮਰਜ਼ੀ ਬਹਿ ਜਾਓ, ਜਿੱਧਰ ਦੀ ਮਰਜ਼ੀ ਬਹਿ ਜਾਓ ਆਵੇ।
ਤੇ ਵੀਰ ਜੀ ਠੀਕ ਹੈ ਜੀ, ਲਓ ਜੀ ਕਰੋ ਜੀ ਚੈੱਕ।
ਹਾਂਜੀ।
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਮੁੱਲ ਦੇ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ ਤੇ ਚਾਲੀ ਹਜ਼ਾਰ ਰੁਪਏ ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, ਚਾਲੀ ਹਜ਼ਾਰ ਦੀ। ਹਾਂ ਨਾ ਕਮਾਨ ਤਾਂ ਵੀਰ ਜੀ ਇਹਦੇ ਚੋਂ?
ਹਾਂਜੀ। ਮਾਨਤਾਨ ਵੀਰ ਜੀ ਕੋਈ ਨਹੀਂ, ਜਿਹੜਾ ਵੀਰ ਭਰਾ ਭੈਣ ਭਰਾ ਫੋਨ ਲਾਊ ਕੋਈ ਨਹੀਂ ਵੀਰ ਜੀ, ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਓਕੇ ਵੀਰ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਹੈਗਾ ਵੀਰ ਜੀ ਆਪਣਾ ਅਠਾਨਵੇਂ ਸੱਤ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਲੋਕੇਸ਼ਨ ਹੈਗੀ ਆਪਣੀ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ,
ਵੀਰ ਜੀ ਆਪਣੇ ਪਿੰਡ ਗ੍ਰੈਂਡ ਕੈਰੋਂ ਪੈਲਸ, ਉਹਦੇ ਲਾਗੋਂ ਸੜਕ ਮੁੜਦੀ ਆ ਆਪਣੀਆਂ ਬਾਈਕਾਂ ਨੂੰ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ।
ਹਾਂਜੀ। ਓਕੇ ਵੀਰ ਜੀ, ਧੰਨਵਾਦ।
ਤੇ ਦੋਸਤੋ ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।